ਵੇਖਿਓ ਮਾੜੀ।
ਗੱਡੀਆਂ ਚਿੱਕੜ 'ਚ ਵੜਦੀਆਂ, ਉਹ ਬੰਦੇ ਜਿਹੜੇ ਚਿੱਕੜ 'ਚ ਵੜਦੇ ਗੱਡੀਆਂ ਜਿਹਨਾਂ ਤੇ ਲਈ ਹੁੰਦੀ ਨਾ ਐ ਐ ਮੁੜ ਕੇ ਨਾ ਆੜਾ ਡਿੱਗਦਾ ਨਾ ਮੱਥੇ, ਉਹ ਕਦੀ ਚਿੱਕੜ 'ਚ ਨਹੀਂ ਵੜਦੇ। ਇਹ ਗੱਲ ਹੈ। ਚਿੱਕੜ 'ਚ ਜਿਹੜੇ ਵਾਰਦੇ ਉਹਨਾਂ ਨੂੰ ਮੁਬਾਰਕਾਂ।
ਤੇ ਹੁਣ ਆਹ Gopi frandipuria ਦੀ ਵੀਡੀਓ ਵੇਖੋ। ਜਿਨ੍ਹਾਂ ਨੂੰ ਫ੍ਰੀ ਚ ਮਿਲੀਆਂ ਵਾ ਉਹਨਾਂ ਤੋਂ ਤੇਲ ਨਹੀਂ ਪੂਰਾ ਹੁੰਦਾ, ਤੇ ਜਿਨ੍ਹਾਂ ਨੇ ਆਪਦੀ ਮਿਹਨਤ ਨਾਲ ਲਈਆਂ ਵਾ ਉਹ ਵੀਹ ਵੀਹ ਲੱਖ ਦੇ ਲਾਈਵ ਲਪਵਾਈ ਜਾਂਦੇ ਆ। ਗੋਪੀ ਵੀਰ, ਤੁਸੀਂ ਤਾਂ ਖੂਨ ਪਸੀਨੇ ਨਾਲ ਲਈ ਸੀ ਗੱਡੀ, ਫਿਰ ਗੱਡੀ ਪਿੱਛੇ ਗੇੜਾ ਕਾਹਤੋਂ ਦੇਈ ਜਾਂਦੇ ਸੀ ਟਾਇਰ ਪਾ ਕੇ? ਕਿ ਗੱਡੀ ਦੀ ਵੀ ਨਾਲ ਨਾਲ ਦੋ ਟਾਈਮ ਪ੍ਰੈਕਟਿਸ ਸ਼ੁਰੂ ਕਰਾਤੀ?
ਲੋ ਜੀ ਮਿੱਤਰੋ, ਨਵਾਂ ਰਿਪਲਾਈ ਤਾਂ ਤੁਸੀਂ ਸੁਣ ਹੀ ਲਿਆ ਹੋਵੇਗਾ ਇਸ ਵੀਰ ਤੋਂ, ਜੋ ਕਿ ਦੋਸਤੋ Gopi frandipuria ਨੂੰ ਕੀਤਾ ਗਿਆ ਹੈ, ਕਿਉਂਕਿ ਥੋੜੇ ਦਿਨ ਪਹਿਲਾਂ Gopi frandipuria ਨੇ ਕਿਹਾ ਸੀ ਕਿ ਆਪਣੀਆਂ ਗੱਡੀਆਂ ਪੈਲੀ 'ਚ ਨਹੀਂ ਵਾੜਨੀਆਂ ਚਾਹੀਦੀਆਂ, ਉਹਨਾਂ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ, ਜੋ ਕਿ ਕਿਤੇ ਨਾ ਕਿਤੇ ਗੱਲ ਲੱਗੀ ਸੀ Dhillon preet ਨੂੰ। ਤੇ ਜਿਸ ਤੋਂ ਬਾਅਦ ਹੁਣ ਇਹ ਰਿਪਲਾਈ ਆਇਆ ਹੈ। ਹੁਣ ਦੇਖਦੇ ਹਾਂ Gopi frandipuria ਕੋਈ ਰਿਪਲਾਈ ਕਰਦੇ ਆ ਕਿ ਨਹੀਂ। ਇਸ ਦੇ ਨਾਲ ਉਹਨਾਂ ਦੀ sukh waraich ਨਾਲ ਵੀ ਲੜਾਈ ਹੋਈ, ਜਿਸ ਨੂੰ ਲੈ ਕੇ ਦੋਸਤੋ ਕਾਫੀ ਗੱਲਾਂ ਇੱਕ ਦੂਜੇ ਨੂੰ ਇਹਨਾਂ ਨੇ ਸੁਣਾਈਆਂ ਅਤੇ ਟਿੱਚਰਾਂ ਕੀਤੀਆਂ। ਅਤੇ ਦੋਸਤੋ ਇੱਕ ਹੋਰ ਨਵੀਂ ਵੀਡੀਓ ਆਈ ਹੈ ਜੋ ਕਿ ਅਸੀਂ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦੱਸਾਂਗੇ। ਫਿਲਹਾਲ ਦੇ ਲਈ ਸਾਡੇ ਨਾਲ ਜੁੜੇ ਰਹੋ, ਧੰਨਵਾਦ।